ਲੰਮਾ ਮੇਰਾ ਵੀਰ ਨੀ ਮੁੰਡਿਆਂ ਦੀ ਟੋਲੀ ਜਾਂਦੀ, ਵਿੱਚ ਲੰਮਾ ਮੇਰਾ ਵੀਰ ਨੀ ਮੁੰਡਿਆਂ ਦੀ ਟੋਲੀ ਜਾਂਦੀ, ਵਿੱਚ ਲੰਮਾ ਮੇਰਾ ਵੀਰ ਨੀ ਮੁੰਡਿਆਂ ਦੀ ਟੋਲੀ ਜਾਂਦੀ, ਵਿੱਚ ਲੰਮਾ ਮੇਰਾ
ਭਾਬੀ ਲੰਮੀ ਤੇ ਸਾਰਿਆਂ ਤੂੰ ਹੈ।
ਕੁੰਡ ਚੀਰ
ਆ ਤੀਜੀ ਆ ਆ ਗਈ।
ਕੁੰਡ ਚੀਰ ਕੇ ਨੀ ਅੱਖਾਂ ਲੜੀਆਂ, ਕੁੰਡ ਚੀਰ ਕੇ
ਤਾਂ ਲੜੀਆਂ ਅੱਖਾਂ, ਤਾਂ ਲੜੀਆਂ ਇਹਦੀਆਂ।
ਅੱਖਾਂ ਤਾਂ ਲੜੀਆਂ, ਫੋਟੋ ਖਿੱਚ ਦੱਸ। ਆ ਜਾ ਆ ਜਾ। ਤੇ ਕੇ ਬਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਬਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਬਰਸੇਂਗੀ। ਨੱਚਲੇ ਨੂੰ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ, ਘਰੇ ਜਾ ਕੇ ਨੱਚਲੇ ਨੂੰ ਲੱਤ ਮਾਰੀ, ਨੱਚਣਾ ਤੇ ਹੁਣ ਨੱਚਣਾ ਸੇ ਕੁੜੀਏ ਸਾਡੀ ਜੱਟ ਨੂੰ ਨੀ ਕਹਿਣਾ ਲਾਈ, ਨੱਚਣਾ ਸਿੱਖ ਕੁੜੀਏ। ਕੇ ਲਾਈ ਚੌਂਕੀ ਹਾਕਮਾਂ ਦੀ ਆਈ ਖਬਰਦਾਰ, ਚੌਂਕੀ ਹਾਕਮਾਂ ਦੀ ਆਈ ਖਬਰਦਾਰ। ਭੈਣ ਤੇਰੀ ਨੂੰ ਲੈ ਚੱਲੇ ਤੇ ਕਰਕੇ ਦੀ ਲੋਵੇ,
ਅੰਮੇ ਲਾਣਾ।
ਲੈ ਚੱਲੇ ਵੇ ਛਡਾਲੋ ਲੋਕੋ, ਲੈ ਚੱਲੇ ਵੇ ਛਡਾਲੋ ਲੋਕੋ, ਲੈ ਚੱਲੇ ਵੇ ਛਡਾਲੋ ਲੋਕੋ, ਲੈ ਚੱਲੇ ਵੇ ਛਡਾਲੋ।
ਆ ਗਏ ਫੇਰ ਆਵੇ।
ਹਾਈ
ਕਿੱਡਾ ਖੁਸ਼ ਹੋਇਆ।
ਦੂਰੀ ਵਾਰ ਤਾਂ ਮੈਨੂੰ ਪਤਾ ਨੀ ਲੱਗਾ, ਦੂਰੀ ਵਾਰ।
ਕਹਿੰਦਾ ਸੂਟ ਨਹੀਂ ਪਾਉਂਦੀ, ਸੂਟ ਪਾ ਲਿਆ ਖੱਟਾ ਜੇਠ ਦੀ ਨਜ਼ਰ ਬੁਰੀ।
ਯਾਰ ਇਹ ਗੱਲ ਗਲਤ ਹੈ, ਇਹ ਗੱਲ ਗਲਤ ਹੈ, ਇਹ ਗੱਲ ਗਲਤ ਹੈ, ਇਹ ਗੱਲ ਗਲਤ ਹੈ।
ਇਹ ਗੱਲ ਗਲਤ ਕਹਿ ਗਏ ਤੁਸੀਂ, ਇਹ ਨਹੀਂ ਕਹਿਣੀ ਚਾਹੀਦੀ। ਇਹ ਕਈ
ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ।
ਗੋਡਿਆਂ ਪਰਨੇ ਪਈ।
ਆਵੇ ਆ ਗਿਆ ਆਵੇ।
ਉਹ ਵੀ ਜੇਠ ਕੇ ਇੱਕ ਜ- ਆਵੇ ਜੇਠ ਖੜਾ, ਇੱਕ ਇੱਧਰ ਵੀ ਹੋ ਜਾਓ। ਨਹੀਂ ਜੇਠ ਉਹ ਸਾਰਿਆਂ ਤੋਂ ਵੱਡਾ ਹੈ ਸੱਤਾ।
ਡੰਡੀ ਟੁੰਟੀ ਪਾਦੇ ਬਾਬਲਾ, ਕੋਈ ਆਖੇ ਨਾ ਗਰੀਬ ਤੇਰੇ ਮਾਪੇ। ਡੰਡੀ ਟੁੰਟੀ ਨਹੀਂ ਓ ਵੱਜਦੀ, ਅਸੀਂ ਵਾਲੀਆਂ ਧੀਆਂ ਦੇ ਮਾਪੇ। ਡੰਡੀ ਟੁੰਟੀ ਨਹੀਂ ਓ ਵੱਜਦੀ। ਜੀਜਾ ਵੇ ਮੈਨੂੰ ਵੰਗਾ ਚੜਾ ਦੇ, ਜੀਜਾ ਵੇ ਮੈਨੂੰ ਵੰਗਾ ਚੜਾ ਦੇ।
ਹੁਣ ਕਿਹੜਾ ਚੱਲਿਆ ਆਇਆ?
ਤੇ ਕਾਲੀਆਂ ਵੇ ਅਸੀਂ ਅਸਲ ਨੰਗਾ।
ਓ ਮਾਈ ਗॉड, ਅਸਲ
ਨੰਗਾ ਦੀਆਂ ਸਾਲੀਆਂ ਆਨਾ ਬੰਦ ਹੋ ਗਈਆਂ ਏ।
ਲੈ ਲਾ ਲੰਬਰਦਾਰੀ ਆਪਾਂ ਰਾਜ ਕਰਾਂਗੇ, ਲੈ ਲਾ ਲੰਬਰਦਾਰੀ ਆਪਾਂ ਰਾਜ।
ਆਪ ਤੇ ਵੇਖ ਕਿੱਡੀਆਂ ਸੋਹਣੀਆਂ ਬੋਲੀਆਂ ਪਾਉਂਦੀਆਂ ਏ, ਹੈਂ?
ਹਾਂ ਹਾਂ, ਪੂਰੇ ਪੂਰੀਆਂ।
ਆਪ ਨੰਬਰਦਾਰ ਬਣਨ ਨੂੰ ਫਿਰਦੀਆਂ ਏ।
ਛਪਾਈ ਤੈਨੂੰ ਕੁੱਟਦੇ ਨੂੰ ਵੇਖਾਂ, ਬਾਣੀ ਵਿੱਚ ਪਾਈ
ਲੈ ਲੈ
ਤੈਨੂੰ ਕੁੱਟਦੇ ਨੂੰ ਵੇ ਹੈ ਬਣ ਚ ਬਾਈ।
ਪਹਿਲਾਂ ਤੇਰੇ ਤੇ ਡਾਂਗ ਫੇਰਨੀ ਉਹਨੇ ਚੱਕਰ ਦਿਆਂ ਤੇ।
ਪਾਈ ਤੈਨੂੰ ਕੁੱਟਦੇ ਨੂੰ ਵੇਖਾਂ, ਬਾਣੀ ਵਿੱਚ ਪਾਈ ਤੈਨੂੰ ਕੁੱਟਦੇ ਨੂੰ ਵੇਖਾਂ।
ਓ
ਕੁੜੀ ਹੱਥ ਆ ਗਈ ਹੁੰਦੀ।
ਛਪਾਈ ਤਾਂ ਲੈ ਕੇ ਨਹੀਂ ਆਈ ਨਾਲ, ਕੁੜੀ ਕੁੱਟ ਦਿੱਤੀ।
ਨੀ ਬੋਰੀ ਚੱਕਦੇ ਨੂੰ ਟੱਟੀਆਂ ਲੱਗੀਆਂ, ਟੱਟੀਆਂ ਲੱਗੀਆਂ।
ਰਮਣ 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 ਬੁੱਢਾ ਹੋ ਗਿਆ ਇੱਥੇ ਆਣ ਕੇ, ਵੇਖ ਲਓ ਰਾਤ ਤੇ ਘੰਟੇ ਤੋਂ ਕਰ ਦਿੱਤਾ ਬੁੱਢਾ ਰਮਣ ਨੂੰ।
ਰਮਨ
ਚੱਲੇ ਤੋਂ ਮਾਂ ਤੇਰੀ ਨੂੰ ਲੈ ਚਲੇ ਤੇ ਕਰਕੇ ਦਿਲ ਦੀ ਲੋਵੇ, ਛਡਾਇਓ ਲੋਕੋ ਲੈ ਚੱਲੇ ਵੇ, ਛਡਾਇਓ ਲੋਕੋ ਲੈ ਛਡਾਇਓ ਲੋਕੋ ਲੈ ਚੱਲੇ ਵੇ, ਛਡਾਇਓ
ਲੈ ਚੱਲੇ ਵੇ।
ਆਪਾਂ ਨੂੰ ਕਹਿੰਦਾ ਕੋਈ ਨਹੀਂ, ਮੈਂ ਕਿਹਾ ਆਪਾਂ ਨੂੰ ਕੀ ਏ,
ਲੈ ਚੱਲੇ।
ਦੇਖਿਆ ਭਰਾ ਨੂੰ
ਕੋਈ ਗੱਲ।
ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ,
ਆ ਡਾਂਗ ਨਹੀਂ ਹੈਗੀ।
ਉਹ ਡਾਂਗ ਚੱਕੋ ਓਏ।
ਆਜੋ ਆਜੋ, ਚਲੋ ਚਲੋ ਹਲੋ ਆਹ ਡਾਂਗ ਫੜ।
ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ।
ਇਹ ਤੇਰਾ ਵੀਰ ਹੈ।
ਘਰਾਂ ਦੇ ਸਾਂਗ ਪਾਟ ਗਏ, ਤੂੰ ਨਾ ਪੱਟ ਵੇ ਅੰਮਾ ਦੇ ਆਜਾਇਆ।
ਹੁਣ ਇਹ ਵੀਡੀਓ ਬਣਦੀ ਆ, ਕੈਮਰੇ 'ਚ ਬੰਦੇ।
ਘਰਾਂ ਦੇ ਸਾਂਗ ਪਾਟ ਗਏ, ਤੂੰ ਨਾ ਪੱਟ ਵੇ ਅੰਮਾ ਦੇ ਆਜਾਇਆ।
ਆ ਵੀ ਕੈਮਰਾ ਹੀ ਏ।
ਵੱਲਾਂ ਨੂੰ ਪਾਣੀ ਭੈਣਾਂ ਨੂੰ ਭਰਾ ਮਿਲਦੇ, ਜਿਵੇਂ ਸੁੱਕੀਆਂ ਵੱਲਾਂ ਨੂੰ ਪਾਣੀ।
ਆ ਜਾਓ ਭੈਣਾਂ ਦਾ ਨੱਚਦੀਆਂ ਨੇ, ਭੈਣਾਂ ਨਾਲ ਨੱਚਦੀਆਂ ਹੁੰਦੀਆਂ ਨੇ।
ਭੈਣਾਂ ਕੀ ਹੋਇਆ ਵਾ
ਮੋਤੀ ਜਿੱਥੋਂ ਮੇਰਾ ਵੀਰ ਲੰਘਿਆ, ਤੇਰਾ ਨੂੰ ਲੱਗ
ਆ ਜਾ ਗੱਬਰ। ਆ ਜਾ ਸਾਡੇ।
ਕਿੱਥੋਂ ਮੇਰਾ ਵੀਰ ਲੰਘਿਆ, ਉਹਨਾਂ ਤੇਰਾ ਨੀ ਲੱਗ ਮਤ ਖੋਟੀ। ਕਿੱਥੋਂ ਮੇਰਾ ਜੀਜਾ ਲੰਘਿਆ, ਉਹਨਾਂ ਤੇਰਾ ਨੀ ਕਿਸਮਤ ਖੋਟੀ।
ਉਹਨੂੰ ਮਾਰ ਕੰਨਾਂ ਚ ਵੈਲ ਵੜ ਗਈ।
ਪਾਣੀ। ਆਹੋ।
ਕਿੰਨੂੰ ਵੱਲ ਨਹੀਂ ਹੈਗਾ ਬਿੱਟੂ, ਤੇਰੇ ਲਈ ਲਾਈ ਉਹਨੇ ਡੀਜੇ।
ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀ ਰੋਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀ ਰੋਵੇ ਬਾਪੂ ਕੱਲਾ ਮੱਝਾਂ ਚਾਰਦਾ,
ਓਏ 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 ਓਏ, ਤੁੰਬਾ ਤੁੰਬਾ ਤੁੰਬਾ, ਓਏ ਤੁੰਬਾ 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 ਤੁੰਬਾ।
ਚਲੋ ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ।
ਆ ਲਈ ਟਾਈਮ ਪੂਰਾ ਆ, ਹਲੇ ਅੱਧਾ ਘੰਟਾ ਪਿਆ।
ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਸੂਆ ਇੱਕ ਸੂਈ ਨੀ, ਸੱਸੇ ਹਾਕੀ ਸੂਆ ਸੂਈ ਨੀ, ਸੱਸੇ ਹਾਕੀ ਸੂਆ ਸੱਸੇ ਹਾਕੀ ਸੂਆ। ਤੇਰੀ ਮਾਂ ਦੇ ਮੈਨੂੰ ਆਂਦਾ ਪੇਕੇ ਨੀ ਜਾਂਦੀ, ਮੈਨੂੰ ਆਂਦਾ ਪੇਕੇ ਨੀ ਜਾਂਦੀ, ਜੇ ਮੈਂ ਚੱਲੀ ਪੇਕੇ ਮੈਂ ਰੂੜੀ ਚੜ ਚੜ ਵੇਖੇ ਵੇਖੇ
ਮੇਰਾ ਚੱਲੀ ਜਾਂਦਾ।
ਜੱਗੜੇ ਟਾਕੀ ਲਵਾ ਜੱਗੜੇ ਟਾਕੀ ਲਵਾ।
ਪੀਲ ਵਾਲੇ ਨੀਲ ਵਾਲੇ
ਫੋਟੋ ਬੜੀ ਘੈਂਟ ਬਣਦਾ। ਫੋਨ ਕਿਹੜਾ?
ਸੈਮਸੰਗ।
ਉਧਰੋਂ ਜ਼ਿਆਦਾ ਘੈਂਟ ਬਣਦਾ ਪੈਨਸਲ ਵਾਲਾ।
ਉਧਰ ਹਾਂ, ਪੈਨਸਲ ਵਾਲਾ। ਹਾਂ, ਪੈਨਸਲ।
ਹੂੰ, ਬੜੀ ਘੈਂਟ ਕਲੀਅਰ ਆ ਨਾ ਫੋਟੋ।
ਹੂੰ, ਇੱਥੋਂ ਲਾਈਟ ਆ ਜਾਂਦੀ ਨਾ।
ਉੱਚੀ ਕਰ ਦੇ ਥੋੜੀ ਜੀ, ਨੀਵੀਂ ਕਰਤੀ ਹੈ।
ਆਪਾਂ ਪੂਰਾ ਕਰ ਦੇ। ਇੱਥੇ ਵੀ ਬਣ ਜਾਣੀ ਹੈ ਸੋਹਣੀ। ਦੇਖ,
ਕੁੜੀ ਸਾਡੇ ਆਈ ਸੁੱਥਣ ਲਿਆਈ ਪਾਟੀ ਵਾਲੇ ਨੀਲ ਵਾਲੇ
ਇਹਨੂੰ ਜ਼ੂਮ ਕਰ।
ਨਹੀਂ, ਸਨੈਪਚੈਟ ਉਹ ਚਾਲੀ ਨਹੀਂ ਵੱਜਦੀ ਪਈ।
ਸਾਡਾ ਗੋਰੇ ਵੱਟੇ ਤੂੰ ਲਾਲੇ ਟਾਕੀ ਲਵਾ ਲੈ ਨੀ ਲਵਾ ਲੈ ਜਿੱਦੇ ਟਾਕੀ ਲਵਾ ਲੈ ਨੀ ਲਵਾ ਲੈ ਜਿੱਦੇ ਟਾਕੀ ਲਵਾ ਲੈ ਨੀ।
ਤੇਰੇ ਫੋਨ ਦੀ ਸਕਰੀਨ ਨਹੀਂ ਸਹੀ ਹੈਗੀ।
ਹੋਇਆ ਕੋਈ ਗੱਲ।
ਇੱਧਰ ਬਣੂਗੀ ਸਹੀ। ਆ ਰਹੀ ਨਾ ਸਹੀ ਕਲੈਰਿਟੀ।
ਸਾਬਾ ਸਾਬਾ ਰਹਿ ਗਿਆ।
ਸੁਣਿਆ ਸਾਡੇ ਗਾਣੇ ਸਾਬਾ ਤਾਂ ਆਇਆ ਹੀ ਨਹੀਂਗਾ।
ਸਾਬਾ ਸਾਬਾ ਇੱਥੇ ਹੋਣਾ ਕਿਤੇ ਪਿਆ ਉਹਨਾਂ ਘਰੇ।
ਨਹੀਂ ਨਹੀਂ, ਇਹਨੂੰ ਤਾਂ ਪੰਜ ਵਾਰੀ ਮੋਰੀਆਂ ਵੀ ਕਰਤੀਆਂ।
ਉਹ ਉਧਰ ਪਿਆ, ਉਹ ਉਧਰ ਪਿਆ।
ਬੰਦੂਕ ਚਲਾਈ ਸੀ ਕਿ ਨਹੀਂ? ਬੰਦੂਕ ਬੰਦੂਕ ਵੀ ਚਲਾਈ ਸੀ।
ਤੇ ਕੀਪਾ ਨੇ ਸਾ ਉਹ ਕਰਾ ਲਓ।
ਲਿਆ ਕੀ ਇੱਕ ਦੋ ਨਹੀਂ ਕਰਨਾ।
ਆਹੋ ਆਹੋ, ਉਹ ਕਰਦੇ ਆਵੇ ਡੰਡਾ ਪਿਆ।
ਸੂਟਾਂ ਦੇ ਨਾਪ ਦੇ
ਸੂਟਾਂ ਨਾਲ ਤੇ ਕਰ
ਸੂਟ ਲੈ ਲੈ,
ਸੂਟ ਲੈ, ਸੂਟ ਲੈ,
ਬੱਲੇ ਬੱਲੇ ਨੀ ਜਰੀ ਕੰਡਾ ਵੱਜ ਨੀ ਗਿਆ, ਨੀ ਜਰੀ ਕੰਡਾ ਵੱਜ ਨੀ ਗਿਆ।
ਸੂਟ ਆ।
ਕਹਿੰਦਾ ਨੀ ਜਰੀ ਕੰਡਾ ਕਿਵੇਂ ਵੱਜਿਆ?
ਨੀਚੇ ਇੱਧਰ ਆ ਜਾ। ਫੜ ਭਾਬੀ ਸੂਟ ਖਿੱਲਰ।
ਬੱਲੇ ਨੀ ਜਰੀ ਕੰਡਾ ਵੱਜ ਆ ਜਾ ਨੀ ਮੇਰੇ ਨਵਾਂ ਕਰ ਕੋਈ ਆ ਜਾਊ।
ਆ ਛੁੱਟ ਕਰ ਲੈ।
ਮੈਂ ਜਾਵਾਂ
ਜਰੀ ਕੰਡਾ ਮਾਰ।
ਹਾਂ।
ਚਲੋ ਚਲੋ ਚਲੋ, ਕੰਟੀਨਿਊ ਕੰਟੀਨਿਊ।
ਕੱਢਣ ਲੱਗੀ ਸੱਸ ਨੀ ਜੇ ਕੱਢਣ ਲੱਗੀ ਸੱਸ ਨੀ, ਮੈਂ ਇੱਕ ਚ ਮਾਰੀ ਲੱਤ ਨੀ, ਜ਼ਹਿਰੀ ਕੰਡਾ ਵੱਜ ਨੀ ਗਿਆ।
ਬੱਲਾ ਫੜ ਯਾਰ।
ਚਾਵਾ ਚਾਵਾ ਨੀ ਜਰੀ ਕੰਡਾ ਵੱਜ ਨੀ ਗਿਆ।